ਹਾਂਜੀ ਦੋਸਤੋ, ਠੀਕ ਠਾਕ ਹੋ ਸਾਰੇ? ਅੱਜ ਆਪਾਂ ਦੇਖਦੇ ਹਾਂ ਆਸਟ੍ਰੇਲੀਆ ਦਾ ਸਰਕਾਰੀ ਸਕੂਲ। ਪਹਿਲਾਂ ਸਕੂਲ ਦੀ ਆਪਾਂ ਬਾਹਰੋਂ ਇੱਕ ਨਜ਼ਰ ਮਾਰਦੇ ਹਾਂ। ਸਕੂਲ ਦਾ ਗਰਾਊਂਡ ਤੇ ਬੱਚਿਆਂ ਨੂੰ ਖੇਡਣ ਲਈ ਸਿਖਾਇਆ ਜਾਂਦਾ ਹੈ। ਸਕੂਲ ਦੀ ਇਮਾਰਤ, ਸਕੂਲ ਦੀ ਪਾਰਕਿੰਗ, ਇਹ ਸਕੂਲ ਦਾ ਮੇਨ ਗੇਟ ਹੈ। ਸੜਕ ਦੇ ਇੱਕ ਪਾਸੇ ਸਕੂਲ ਹੈ ਤੇ ਦੂਜੇ ਪਾਸੇ ਸਾਹਮਣੇ ਵੱਡੇ ਗਰਾਊਂਡ। ਇਹ ਸਕੂਲ ਦਾ ਮੇਨ ਗੇਟ ਆ ਜਾਂਦਾ। ਦੂਜੇ ਪਾਸੇ ਆਪਾਂ ਦੇਖਦੇ ਹਾਂ ਸੜਕ ਦੇ ਛੋਟੇ ਬੱਚਿਆਂ ਲਈ ਕਿਡ ਸੈਂਟਰ ਬਣਾਏ ਆ। ਇੱਥੇ ਲੋਕ ਆਪਣੇ ਛੋਟੇ ਬੱਚਿਆਂ ਨੂੰ ਛੱਡ ਜਾਂਦੇ ਆ, ਜਿਹੜੇ ਨੌਕਰੀ ਪੇਸ਼ਾ ਲੋਕ ਹੈ, 1 ਸਾਲ ਤੋਂ ਲੈ ਕੇ 3-4 ਸਾਲ ਤੱਕ ਦੇ ਬੱਚਿਆਂ ਨੂੰ। ਬਹੁਤ ਹੀ ਸੋਹਣਾ ਸਕੂਲ, ਬਹੁਤ ਹੀ ਸੋਹਣਾ ਐਨਵਾਇਰਮੈਂਟ। ਸਕੂਲ ਦੇ ਚਾਰ ਚੁਫੇਰੇ ਬਾਊਂਡਰੀ ਵਾਸਤੇ ਗ੍ਰਿਲ ਹੀ ਲੱਗੀ ਹੈ, ਉੱਦਾਂ ਕੰਧਾਂ ਨਹੀਂ ਹੁੰਦੀਆਂ ਜਿਵੇਂ ਆਪਣੇ ਇੰਡੀਆ ਦੇ ਵਿੱਚ ਹੁੰਦੀਆਂ। ਬਹੁਤ ਹੀ ਖੁੱਲ੍ਹਾ ਡੁੱਲ੍ਹਾ ਮਾਹੌਲ ਹੈ। ਬਹੁਤ ਹੀ ਸਾਫ਼ ਸਫਾਈ। ਤੇ ਦੂਜੇ ਪਾਸੇ ਆਪਾਂ ਦੇਖਾਂਗੇ ਖੇਡਾਂ ਵਾਲੇ ਗਰਾਊਂਡ। ਇਹ ਪਾਰਕਿੰਗ ਆ ਗਈ ਸਕੂਲ ਦੀ, ਇਹ ਗਰਾਊਂਡ ਆ ਗਿਆ। ਲਗਭਗ ਘੱਟੋ ਘੱਟ 4 ਕਿੱਲਿਆਂ 'ਚ ਇਹ ਗਰਾਊਂਡ ਹੋਊਗਾ। ਹਰ ਇੱਕ ਖੇਡ ਲਈ ਹਰ ਇੱਕ ਵੱਖਰਾ ਗਰਾਊਂਡ ਇੱਥੇ ਬਣਾਇਆ ਹੋਇਆ ਹੈ। ਜਿਵੇਂ ਵਾਲੀਬਾਲ ਲਈ ਅਲੱਗ ਹੈ, ਫੁੱਟਬਾਲ ਲਈ ਅਲੱਗ ਹੈ, ਕ੍ਰਿਕਟ ਲਈ ਅਲੱਗ ਹੈ। ਸ਼ਾਇਦ ਇਸੇ ਕਰਕੇ ਇੱਥੋਂ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਨਿਕਲਦੇ ਆ, ਕਿਉਂਕਿ ਇੱਥੇ ਸਹੂਲਤਾਂ ਸਰਕਾਰ ਬਹੁਤ ਦਿੰਦੀ ਹੈ ਬੱਚਿਆਂ ਨੂੰ। ਗਰਾਊਂਡ, ਖੇਡਾਂ ਦਾ ਸਮਾਨ, ਕੋਚਿੰਗ। ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਗਰਾਊਂਡ ਹੈ, ਬੈਠਣ ਲਈ ਸਹੂਲਤਾਂ।
ਇਹ ਰੋਡ ਦੇ ਦੂਜੇ ਪਾਸੇ ਦੋ ਗਰਾਊਂਡ ਆ ਬਹੁਤ ਵੱਡੇ ਵੱਡੇ, ਨਾਲ ਹੀ ਪਾਰਕ ਹੈ, ਉਹ ਵੀ ਆਪਾਂ ਦੇਖਦੇ ਹਾਂ। ਆਹ ਪਾਰਕ ਆ ਗਿਆ ਛੋਟੇ ਬੱਚਿਆਂ ਲਈ। ਪਾਰਕ ਦੇ ਵਿੱਚ ਪੀਣ ਲਈ ਪਾਣੀ, ਬੱਚਿਆਂ ਦੇ ਖੇਡਣ ਲਈ ਝੂਲੇ ਵਗੈਰਾ ਲਾਏ ਹੋਏ ਆ। ਬਹੁਤ ਹੀ ਸ਼ਾਂਤ ਮਾਹੌਲ, ਜਿਹੋ ਜਿਹਾ ਮਾਹੌਲ ਬੱਚਿਆਂ ਨੂੰ ਪੜ੍ਹਨ ਲਈ ਚਾਹੀਦਾ, ਉਹੋ ਜਿਹਾ ਮਾਹੌਲ ਮਿਲ ਰਿਹਾ ਬੱਚਿਆਂ ਨੂੰ। ਕੋਈ ਸ਼ੋਰ ਸ਼ਰਾਬਾ ਨਹੀਂ, ਕੁਛ ਨਹੀਂ। ਸੋ ਕੋਸ਼ਿਸ਼ ਕੀਤੀ ਅੱਜ ਦੀ ਵੀਡੀਓ 'ਚ ਤੁਹਾਨੂੰ ਸਕੂਲ ਦਿਖਾਉਣ ਦੀ, ਤੇ ਹੋਰ ਵੀ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਧੰਨਵਾਦ।